ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਫਿਰ ਇੱਕ ਅੱਜ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹੂਗੀ, ਬੁਟੀਕ ਵਰਕ ਦੇ ਸੂਟ ਲੈ ਕੇ ਆਏ। ਬਹੁਤ ਹੀ ਪਿਆਰੇ ਜਿਹੇ ਬੁਟੀਕ ਵਰਕ ਦੇ ਸੂਟ ਰਹਿਣ ਵਾਲੇ ਆ। ਚੈੱਕ ਕਰੋ ਜੀ, ਪਹਿਲਾ ਸੂਟ ਚੈੱਕ ਕਰੋ ਜੀ, ਮਸਟਰਡ ਸ਼ੇਡ ਹੈ, ਦੇਖ ਸਕਦੇ ਹੋ ਤੁਸੀਂ। ਬ੍ਰਾਂਡਡ ਸੂਟ ਰਹੂਗਾ ਜੀ, ਦੇਖ ਸਕਦੇ ਹੋ ਤੁਸੀਂ, ਸਟੈਂਪ ਲੱਗੀ ਹੋਈ ਹੈ। ਇੱਕ ਟੈਕਸ ਪਸ਼ਮੀਨਾ ਰਹਿਣਾ ਜੀ ਇਹ, ਠੀਕ ਹੈ ਜੀ। ਪ੍ਰੀਮੀਅਮ ਕੁਆਲਿਟੀ ਪਸ਼ਮੀਨਾ ਤੇ ਸੈਲਫ ਦੇ ਵਿੱਚ ਰਹਿਣਾ। ਚੈੱਕ ਕਰੋ ਜੀ, ਸੈਲਫ ਪਸ਼ਮੀਨਾ ਨਜ਼ਦੀਕ ਤੋਂ ਚੈੱਕ ਕਰਵਾ ਦਿੰਦੇ ਆ। ਸੈਲਫ ਪਸ਼ਮੀਨਾ ਜੀ ਇਹ ਤੇ ਬਹੁਤ ਸੋਹਣਾ ਬਣਿਆ ਹੋਇਆ ਘੇਰਾ, ਘੇਰੇ ਦੇ ਉੱਪਰ ਵਰਕ ਹੋਇਆ, ਬਹੁਤ ਸੋਹਣੇ ਘੇਰੇ ਦੇ ਉੱਪਰ ਫਲਾਵਰ ਬਣੇ ਹੋਏ ਆ। ਨਾਲ ਤੁਹਾਨੂੰ ਬਾਟਮ ਦਾ ਵਰਕ ਵੀ ਮਿਲੂਗਾ ਜੀ, ਇਹ ਬਾਟਮ ਦੇ ਉੱਪਰ ਵਰਕ ਆਊਗਾ, ਠੀਕ ਹੈ ਜੀ। ਇਹ ਜਿਹੜੇ ਫਲਾਵਰ ਬਣੇ ਹੋਏ ਆ ਬਾਟਮ ਦੇ ਉੱਪਰ ਆਣਗੇ। ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਮਸਟਰਡ ਕਲਰ ਆਊਗਾ ਜੀ ਇਹਦਾ। ਲਓ ਜੀ, ਇਹ ਬਣੀਆਂ ਹੋਈਆਂ ਬਾਜ਼ੂ, ਸਲੀਵਸ ਦੇ ਉੱਪਰ ਵੀ ਵਰਕ ਮਿਲੂਗਾ ਤੁਹਾਨੂੰ, ਬਾਟਮ ਉੱਪਰ ਵੀ ਵਰਕ ਮਿਲੂਗਾ, ਠੀਕ ਹੈ ਜੀ, ਘੇਰੇ ਉੱਪਰ ਵੀ ਵਰਕ ਮਿਲੂਗਾ ਤੁਹਾਨੂੰ, ਠੀਕ ਹੈ ਜੀ। ਪ੍ਰਾਈਸ ਰਹਿਣੀ ਹੈ ਜੀ ਇਹਦੀ ਜਿਹੜੀ ਪ੍ਰਾਈਸ ਰਹਿਣ ਵਾਲੀ ਹੈ ਸਿਰਫ 1100 ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਮਿਲੂਗਾ ਜੀ, ਕਿਉਂਕਿ ਬਾਟਮ ਵਰਕ ਵੀ ਹੈ, ਘੇਰਾ ਵਰਕ ਵੀ ਹੈ, ਠੀਕ ਹੈ ਜੀ, ਸਲੀਵਸ ਵਰਕ ਵੀ ਹੈ, ਸੈਲਫ ਪਸ਼ਮੀਨਾ ਰਹਿਣਾ ਜੀ ਇਹਦਾ। ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ। ਬਹੁਤ ਹੀ ਸੋਹਣਾ, ਕਿਸੇ ਵੀ ਤਰ੍ਹਾਂ ਦੀ ਕੋਈ ਬੁਰ ਨਹੀਂ ਆਉਣੀ, ਬਹੁਤ ਸੋਹਣਾ ਪਸ਼ਮੀਨਾ ਰਹਿਣਾ। ਕਲਰ ਤੁਹਾਨੂੰ ਚੈੱਕ ਕਰਵਾ ਦਈਏ ਜੀ। ਲਓ, ਇੱਕ ਕਲਰ ਆਊਗਾ ਜੀ ਇਹਦੇ ਵਿੱਚ ਬਲੈਕ। ਲਓ ਜੀ, ਪਸ਼ਮੀਨਾ ਵਧੀਆ ਬੈਸਟ ਕੁਆਲਿਟੀ ਦਾ, ਦੇਖੋ ਜੀ ਸਟੈਂਪ ਲੱਗੀ ਦੇਖ ਸਕਦੇ ਹੋ ਤੁਸੀਂ, ਪ੍ਰੀਮੀਅਮ ਕੁਆਲਿਟੀ ਪਸ਼ਮੀਨਾ, ਕਿਸੇ ਤਰ੍ਹਾਂ ਦੀ ਕੋਈ ਬੁਰ ਨਹੀਂ ਆਉਣੀ ਇਹਦੇ ਉੱਪਰ, ਠੀਕ ਹੈ ਜੀ। ਲਓ, ਇਹ ਇਹਦੇ ਵਿੱਚ ਆਊਗਾ ਕਲਰ ਬਲੈਕ, ਪ੍ਰਾਈਸ ਇਹਦੀ 1100 ਰੁਪਏ ਰਹਿਣੀ ਆ। ਦੇਖੋ ਜੀ, ਇੱਕ ਬਲੈਕ ਕਲਰ ਆਣਾ, ਬਹੁਤ ਹੀ ਪਿਆਰਾ ਜਿਹਾ ਫਲਾਵਰ, ਦੇਖੋ ਜੀ ਕਿੰਨੀ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ, ਦੇਖ ਸਕਦੇ ਹੋ ਤੁਸੀਂ। ਇਹ ਵਾਲਾ ਆਊਗਾ ਜੀ ਇਹਦੀ ਬਾਟਮ ਦੇ ਉੱਪਰ ਫਲਾਵਰ, ਬਾਟਮ ਦੇ ਉੱਪਰ ਫਲਾਵਰ ਆਉਣੇ ਆ ਤੇ ਇਹ ਵਾਲੇ ਆਉਣੇ ਆ ਜੀ ਇਹਦੀਆਂ ਬਾਹਾਂ ਦੇ ਉੱਪਰ ਫਲਾਵਰ, ਠੀਕ ਹੈ ਜੀ, ਬਾਹਾਂ ਦੇ ਫਲਾਵਰ ਆਉਣੇ ਆ। ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ ਇਹ, ਠੀਕ ਹੈ ਜੀ। ਇਹਦੇ ਵਿੱਚ ਪ੍ਰਾਈਸ ਇਹਦੀ ਵੀ 1100 ਰਹਿਣੀ ਆ, ਬਲੈਕ ਦੇ ਵਿੱਚ ਆਊਗਾ। ਇਸ ਤੋਂ ਅਗਲਾ ਕਲਰ ਆਊਗਾ ਰਾਇਲ ਬਲੂ ਦੇ ਵਿੱਚ। ਲਓ, ਇਹ ਵਾਲਾ ਕਲਰ ਮਿਲੂਗਾ ਤੁਹਾਨੂੰ ਰਾਇਲ ਬਲੂ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇਹ ਰਾਇਲ ਬਲੂ ਦੇ ਵਿੱਚ ਆਊਗਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਚੈੱਕ ਕਰੋ ਜੀ, ਡਿਜ਼ਾਈਨ ਚੈੱਕ ਕਰੋ। ਘੇਰਾ ਤੁਸੀਂ ਕਰ ਸਕਦੇ ਹੋ ਰੈਡੀ 22-23 ਇੰਚ ਤੱਕ ਆਰਾਮ ਨਾਲ, ਅੱਗੇ ਵੀ ਤੁਸੀਂ ਘੇਰਾ ਵਧਾ ਸਕਦੇ ਹੋ, ਜਿੰਨਾ ਮਰਜ਼ੀ ਘੇਰਾ ਵਧਾ ਲਓ ਇਹਦਾ। ਇਹ ਬਾਟਮ ਤੇ ਫਲਾਵਰ ਆਉਣਗੇ, ਬਾਟਮ ਦਾ ਵਰਕ ਵੀ ਮਿਲਣ ਵਾਲਾ ਤੇ ਸਲੀਵਸ ਦਾ ਵਰਕ ਵੀ ਮਿਲੂਗਾ। ਪ੍ਰਾਈਸ ਇਹ ਵਾਲੇ ਸੂਟ ਦੀ 1100 ਰਹਿਣੀ ਹੈ। ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਵਰਕ ਤੇ ਵਰਕ ਦੀ ਫਿਨਿਸ਼ਿੰਗ ਨਜ਼ਦੀਕ ਤੋਂ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਜੀ ਇਹ। 1100 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ, ਠੀਕ ਹੈ ਜੀ। ਅਗਲਾ ਸੂਟ ਚੈੱਕ ਕਰੋ, ਇੱਕ ਇਹ ਵਾਲਾ ਕਲਰ ਆਊਗਾ। ਲਓ, ਇਹ ਡਬਲ ਟੋਨ ਪਸ਼ਮੀਨਾ ਰਹਿਣਾ ਜੀ, ਕਲਰ ਚੈੱਕ ਕਰੋ, ਬਹੁਤ ਪਿਆਰਾ ਕਲਰ ਹੈ ਜੀ ਡਬਲ ਟੋਨ ਪਸ਼ਮੀਨੇ ਦਾ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਨਾ ਮਹਿੰਦੀ ਹੈ ਨਾ ਮਸਟਰਡ ਹੈ, ਮਹਿਰੂਨ ਤੇ ਮਹਿੰਦੀ ਦੀ ਡਬਲ ਟੋਨ ਹੈ ਜੀ ਇਹ। ਕੁਮਕੁਮ ਪ੍ਰੀਮੀਅਮ ਕੁਆਲਿਟੀ ਦਾ ਪਸ਼ਮੀਨਾ ਰਹੂਗਾ, ਕਿਸੇ ਤਰ੍ਹਾਂ ਦੀ ਕੋਈ ਬੁਰ ਨਹੀਂ ਆਉਣੀ। ਸਟੱਫ ਚੈੱਕ ਕਰੋ, ਬਹੁਤ ਸੋਹਣਾ ਸਟੱਫ ਹੈ, ਨਾ ਸਿੰਪਲ ਪਸ਼ਮੀਨਾ ਨਹੀਂ ਹੈਗਾ ਜੀ ਇਹ, ਡਬਲ ਟੋਨ ਸਿੰਪਲ ਪਸ਼ਮੀਨਾ। ਘੇਰਾ, ਘੇਰੇ ਦਾ ਵਰਕ, ਠੀਕ ਹੈ ਜੀ, ਨਾਲ ਤੁਹਾਨੂੰ ਬਾਟਮ ਦਾ ਵਰਕ ਮਿਲੂਗਾ, ਨਾਲ ਤੁਹਾਨੂੰ ਸਲੀਵਸ ਦਾ ਵਰਕ ਮਿਲੂਗਾ। ਕਲਰ ਬਹੁਤ ਪਿਆਰਾ ਜੀ ਇਹ, ਠੀਕ ਹੈ ਜੀ। ਪ੍ਰਾਈਸ ਇਹ ਵਾਲੇ ਸੂਟ ਦੀ ਜਿਹੜੀ ਰਹਿਣੀ ਹੈ ਸਿਰਫ 1100 ਰਹਿਣੀ ਹੈ ਜੀ।
ਲਓ ਜੀ, ਇੱਕ ਇਹ ਵਾਲਾ ਸੂਟ ਆਊਗਾ। ਇਹ ਸ਼ਿਲਕ ਪਸ਼ਮੀਨੇ ਤੇ ਰੈਡੀ ਹੈ ਜੀ, ਡਬਲ ਟੋਨ ਸ਼ਿਲਕ ਪਸ਼ਮੀਨਾ ਆਊਗਾ। ਬਹੁਤ ਹੀ ਸੋਹਣਾ ਜਿਹਾ ਬਣਿਆ ਹੋਇਆ ਇਹਦਾ ਘੇਰਾ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ, ਘੇਰੇ ਤੇ ਫਲਾਵਰ ਆਉਣਗੇ। 21-22 ਇੰਚ ਤੱਕ, ਤੁਸੀਂ 20 ਇੰਚ ਤੱਕ ਵੀ ਆਰਾਮ ਨਾਲ ਇਹਦਾ ਘੇਰਾ ਰੈਡੀ ਕਰ ਸਕਦੇ ਹੋ। ਠੀਕ ਹੈ ਜੀ, ਡਬਲ ਟੋਨ ਪਸ਼ਮੀਨਾ ਦਿਖਾ ਦਿੰਦੀ ਤੁਹਾਨੂੰ, ਬੈਕ ਤੋਂ ਵੀ ਇਹਦੀ ਡਬਲ ਟੋਨ ਦਿਖਾ ਦਿੰਦੀ ਹੈ। ਬਲੂ ਤੇ ਗ੍ਰੀਨ ਦੀ ਡਬਲ ਟੋਨ ਹੈ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਡਬਲ ਟੋਨ ਪਸ਼ਮੀਨੇ ਦੀ। ਇਹਦੀ ਪ੍ਰਾਈਸ ਵੀ 1100 ਰੁਪਏ ਰਹਿਣੀ ਹੈ। ਠੀਕ ਹੈ ਜੀ, ਡਬਲ ਟੋਨ ਪਸ਼ਮੀਨੇ ਦੀ ਪ੍ਰਾਈਸ 1100 ਰਹਿਣੀ ਹੈ। ਇਹ ਆਊਗਾ ਜੀ ਸਲੀਵਸ ਤੇ, ਇਹ ਸਲੀਵਸ ਤੇ ਵਰਕ ਆਊਗਾ ਜੀ ਇਹਦਾ। ਠੀਕ ਹੈ ਜੀ, ਸਲੀਵਸ ਦੇ ਉੱਪਰ ਵਰਕ ਆਉਣ ਵਾਲਾ ਨਹੀਂ, ਬਾਟਮ ਉੱਪਰ ਵੀ ਵਰਕ ਦਿੱਤਾ ਗਿਆ। ਦੇਖੋ ਜੀ, ਇਹ ਸਲੀਵਸ ਤੇ ਵਰਕ ਆਊਗਾ। ਠੀਕ ਹੈ ਜੀ, ਸਲੀਵਸ ਦਾ ਵਰਕ ਹੈ, ਇਹ ਬਾਟਮ ਤੇ ਵਰਕ ਹੈ। ਇਹ ਬਾਟਮ ਤੇ ਫਲਾਵਰ ਵੀ ਆਣਗੇ, ਸਲੀਵਸ ਉੱਪਰ ਵੀ ਫਲਾਵਰ ਆਣਗੇ। ਪ੍ਰਾਈਸ ਇਹਦੀ ਜਿਹੜੀ ਰਹਿਣੀ ਹੈ 1100 ਰੁਪਏ, 1100 ਹੀ ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ ਜੀ। ਲਓ, ਇਹਦੇ ਵਿੱਚ ਇੱਕ ਮਿਲੂਗਾ ਤੁਹਾਨੂੰ ਰੈੱਡ ਕਲਰ ਚ ਸੂਟ, ਰੈੱਡ ਮਹਿਰੂਨ ਜਿਹੀ ਸ਼ੇਡ ਚ ਮਿਲਣਾ ਜੀ। ਲਓ, ਇਹ ਆਊਗਾ ਸਿੰਪਲ ਪਸ਼ਮੀਨੇ ਤੇ। ਦੇਖੋ ਜੀ, ਇਹ ਸਿੰਪਲ ਪਸ਼ਮੀਨੇ ਤੇ ਆਊਗਾ। ਬਹੁਤ ਸੋਹਣਾ ਬਣਿਆ ਹੋਇਆ ਘੇਰੇ ਦਾ ਵਰਕ ਕੰਮ ਹੋਇਆ, ਬਹੁਤ ਹੀ ਪਿਆਰਾ ਜਿਹਾ ਘੇਰੇ ਦਾ ਵਰਕ ਹੈ। ਇਹ ਤੁਹਾਨੂੰ ਬਾਟਮ ਤੇ ਵੀ ਛੋਟੇ ਛੋਟੇ ਫਲਾਵਰ ਮਿਲਣੇ ਆ ਤੇ ਤੁਹਾਨੂੰ ਸਲੀਵਸ ਦੇ ਉੱਪਰ ਵੀ ਫਲਾਵਰ ਮਿਲਣੇ। ਇਹਦੀ ਪ੍ਰਾਈਸ 950 ਰਹਿਣੀ ਹੈ ਜੀ। 950 ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, ਪ੍ਰੀਮੀਅਮ ਕੁਆਲਿਟੀ ਦਾ ਪਸ਼ਮੀਨਾ, ਕਿਸੇ ਤਰ੍ਹਾਂ ਦੀ ਕੋਈ ਬੁਰ ਨਹੀਂ ਆਉਣੀ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਕਲਰ ਹੈ ਤੇ ਵਰਕ ਵੀ ਬਹੁਤ ਪਿਆਰਾ ਹੋਇਆ ਜੀ ਇਹਦਾ। ਲਓ, ਇੱਕ ਇਹ ਵਾਲਾ ਕਲਰ ਆਊਗਾ ਜੀ ਇਹਦੇ ਵਿੱਚ। ਇਹ ਵਾਲਾ ਕਲਰ ਚੈੱਕ ਕਰੋ ਜੀ, ਇੱਕ ਇਹ ਵਾਲਾ ਕਲਰ ਆਊਗਾ, ਦੇਖ ਸਕਦੇ ਹੋ ਤੁਸੀਂ। ਲਓ, ਇਹ ਆਊਗਾ ਜੀ ਘੇਰੇ ਦਾ ਵਰਕ, ਬਹੁਤ ਹੀ ਪਿਆਰਾ ਜਿਹਾ ਘੇਰੇ ਦਾ ਵਰਕ ਹੋਇਆ। ਠੀਕ ਹੈ ਜੀ, ਘੇਰੇ ਤੇ ਵਰਕ ਆਊਗਾ, ਸਲੀਵਸ ਤੇ ਆਊਗਾ ਜੀ, ਬਾਟਮ ਤੇ ਆਊਗਾ। ਠੀਕ ਹੈ, ਸਭ ਤਰ੍ਹਾਂ ਦਾ ਵਰਕ ਮਿਲੂਗਾ। 950 ਦੀ ਪ੍ਰਾਈਸ ਰਹਿਣੀ ਹੈ। 950 ਚ ਇਹ ਸੂਟ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਪਸ਼ਮੀਨਾ ਬੈਸਟ ਕੁਆਲਿਟੀ ਦਾ ਲਗਾਇਆ ਹੋਇਆ, ਕਿਸੇ ਤਰ੍ਹਾਂ ਦੀ ਕੋਈ ਬੁਰ ਨਹੀਂ ਹੈਗੀ ਇੱਥੇ ਆਉਣ ਵਾਲੀ। ਲਓ, ਅਗਲਾ ਕਲਰ ਚੈੱਕ ਕਰੋ ਜੀ, ਇਹਦੇ ਮਸਟਰਡ ਕਲਰ ਮਿਲੂਗਾ। ਇਹ ਮਸਟਰਡ ਕਲਰ ਦੇ ਵਿੱਚ ਮਿਲੂਗਾ ਜੀ, ਬਹੁਤ ਸੋਹਣੇ ਕਲਰਾਂ ਦੇ ਵਿੱਚ ਰਹਿਣ ਵਾਲਾ। ਸਟੱਫ ਬਹੁਤ ਸੋਹਣਾ ਜੀ, ਕਿਸੇ ਤਰ੍ਹਾਂ ਦੀ ਕੋਈ ਨਹੀਂ ਬੁਰ ਆਉਣੀ ਇਹਨਾਂ ਤੇ, ਸਟੱਫ ਬਹੁਤ ਬੈਸਟ ਵਾਲਾ ਰਹੂਗਾ ਜੀ। ਲਓ, ਚੈੱਕ ਕਰੋ ਜੀ, ਦੇਖ ਸਕਦੇ ਹੋ, ਸਟੱਫ ਬਹੁਤ ਬੈਸਟ ਕੁਆਲਿਟੀ ਦਾ। ਲਓ, ਚੈੱਕ ਕਰੋ ਜੀ, ਬਹੁਤ ਸੋਹਣਾ ਬਣਿਆ ਹੋਇਆ ਇਹਦਾ ਘੇਰਾ। ਠੀਕ ਹੈ ਜੀ, ਇਹ ਵਾਲੇ ਰਹੂਗੀ ਇਹਦੀਆਂ ਬਾਟਮ ਤੇ ਵਰਕ ਤੇ ਇਹ ਵਾਲਾ ਰਹੂਗਾ ਜੀ ਇਹਦੀ ਸਲੀਵਸ, ਬਾਹਾਂ ਦਾ ਵਰਕ, ਬਾਟਮ ਦਾ ਵਰਕ ਦੋਨੋਂ ਮਿਲਣਗੇ ਜੀ। ਇੱਕ ਟੈਕਸ ਪਸ਼ਮੀਨਾ ਜੀ ਇਹ। ਠੀਕ ਹੈ ਜੀ, ਪ੍ਰਾਈਸ ਇਹਦੀ ਵੀ 950 ਹੀ ਰਹਿਣੀ ਆ। 950 ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲ। ਠੀਕ ਹੈ ਜੀ, ਇਹਦੇ ਵਿੱਚ ਲਓ, ਇੱਕ ਇਹ ਕਲਰ ਆਣਾ ਸੀਗਾ। ਇਸ ਤੋਂ ਅੱਗੇ ਤੁਸੀਂ ਲੈ ਸਕਦੇ ਹੋ ਸਾਡੇ ਕੋਲੋਂ। ਲਓ, ਇਹ ਵਾਲੇ ਸੂਟਾਂ ਦੀ ਵੀ ਕਾਫੀ ਡਿਮਾਂਡ ਸੀਗੀ, ਦੋ ਸੂਟ ਸਾਡੇ ਕੋਲੇ ਬਾਕੀ ਹੈ ਜੀ, ਇਹ ਦੁਬਾਰਾ ਰੀਸਟਾਕ ਹੋਏ ਸੀ। ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਘੇਰਾ, ਸਿਲਕ ਪਸ਼ਮੀਨਾ ਡਬਲ ਟੋਨ, ਮਹਿਰੂਨ ਤੇ ਗ੍ਰੀਨ ਦੀ ਡਬਲ ਟੋਨ ਹੈ। ਸਿਲਕ ਪਸ਼ਮੀਨਾ ਬਹੁਤ ਸੋਹਣਾ ਜਿਹਾ ਕਲਰ ਹੈ ਜੀ ਇਹ, ਬਹੁਤ ਸੋਹਣਾ ਘੇਰਾ ਬਣਿਆ ਹੋਇਆ। 24 ਇੰਚ ਤੱਕ ਤੁਸੀਂ ਘੇਰਾ ਰੈਡੀ ਕਰ ਸਕਦੇ ਹੋ। ਨਾਲ ਤੁਹਾਨੂੰ ਇਹਦੀ ਕਟ ਵਰਕ ਮਿਲਣ ਵਾਲੀ ਹੈ। ਠੀਕ ਹੈ ਜੀ, ਪ੍ਰੋਪਰ ਅਸੀਂ ਕਟ ਵਰਕ ਕਰਕੇ ਦਿੰਦੇ ਹਾਂ ਤੁਹਾਨੂੰ। ਲਓ, ਇਹ ਸਲੀਵਸ ਦੇ ਉੱਪਰ ਵੀ ਤੁਹਾਨੂੰ ਕਟ ਵਰਕ ਮਿਲੂਗੀ, ਇਹ ਸਲੀਵਸ ਦਾ ਵਰਕ ਹੈ ਜੀ। ਠੀਕ ਹੈ, ਨਾਲ ਤੁਹਾਨੂੰ ਅਸੀਂ ਦਵਾਂਗੇ ਬਾਟਮ ਦਾ ਵਰਕ। ਸਾਰੇ ਸੂਟਾਂ ਉੱਪਰ ਤੁਹਾਨੂੰ ਬਾਟਮ ਦਾ ਵਰਕ ਪ੍ਰੋਪਰ ਸਾਡੇ ਕੋਲੋਂ ਮਿਲੂਗਾ।
ਲਓ ਜੀ, ਮੂਹਰੀ ਵੀ ਪੂਰੀ ਚੌੜੀ ਬਣਾਈ ਗਈ ਹੈ। 7 ਇੰਚ ਤੱਕ ਤੁਸੀਂ ਆਰਾਮ ਨਾਲ ਇਸ ਸਲਵਾਰ ਦੀ ਮੂਹਰੀ ਰੈਡੀ ਕਰ ਸਕਦੇ ਹੋ। ਲਓ, ਇਹ ਆਊਗਾ ਜੀ ਬਾਟਮ ਦਾ ਵਰਕ। ਇਹਦੀ ਪ੍ਰਾਈਸ ਰਹਿਣੀ ਹੈ ਜੀ 1600 ਰੁਪਏ। ਇਹ ਵਾਲਾ ਸੂਟ ਤੁਹਾਨੂੰ 1600 ਚ ਮਿਲੂਗਾ ਜੀ। ਸਿਲਕ ਪਸ਼ਮੀਨੇ ਤੇ ਰੈਡੀ ਹੈ। ਬਹੁਤ ਹੀ ਪਿਆਰਾ ਜਿਹਾ ਕਲਰ ਆਊਗਾ ਜੀ। ਠੀਕ ਹੈ ਜੀ, ਇੱਕ ਇਹ ਕਲਰ ਆਉਣਾ ਸੀ ਇਹਦੇ ਵਿੱਚ, ਦੂਸਰਾ ਕਲਰ ਆਊਗਾ ਜੀ। ਲਓ, ਇੱਕ ਇਹ ਵਾਲਾ ਕਲਰ ਚੈੱਕ ਕਰੋ ਜੀ। ਲਓ, ਇਹ ਵੀ ਡਬਲ ਟੋਨ ਪਸ਼ਮੀਨੇ ਤੇ ਰਹੂਗਾ ਜੀ। ਡਬਲ ਟੋਨ ਪਸ਼ਮੀਨਾ ਜੀ, ਦੇਖ ਸਕਦੇ ਹੋ ਤੁਸੀਂ, ਡਬਲ ਟੋਨ ਪਸ਼ਮੀਨਾ ਰਹਿਣਾ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਕਲਰ। ਦੇਖੋ ਜੀ, ਘੇਰਾ ਦੇਖੋ ਕਿੰਨਾ ਪਿਆਰਾ, ਡਬਲ ਟੋਨ ਪਸ਼ਮੀਨਾ। ਇਹ ਵਾਲੀ ਇਹਦੀ ਬੈਕ ਆਣੀ ਹੈ। ਦੇਖੋ ਜੀ, ਡਬਲ ਟੋਨ ਤੁਸੀਂ ਆਪ ਹੀ ਦੇਖ ਸਕਦੇ ਹੋ, ਬਹੁਤ ਸੋਹਣਾ ਕਲਰ ਰਹਿਣ ਵਾਲਾ ਇਹ। ਠੀਕ ਹੈ ਜੀ, ਘੇਰਾ ਦੇਖੋ ਜੀ ਕਿੰਨਾ ਪਿਆਰਾ ਜਿਹਾ ਬਣਿਆ ਹੋਇਆ ਘੇਰਾ, ਪ੍ਰੋਪਰ ਕੱਟ ਵਰਕ ਮਿਲਣ ਵਾਲੀ ਤੁਹਾਨੂੰ ਘੇਰੇ ਦੀ। ਲਓ, ਪ੍ਰੋਪਰ ਕੱਟ ਵਰਕ ਮਿਲੂਗੀ, ਨਾਲ ਤੁਹਾਨੂੰ ਇਹਦੇ ਸਲੀਵਸ ਦਾ ਵਰਕ ਮਿਲੂਗਾ। ਬਹੁਤ ਹੀ ਪਿਆਰਾ ਜਿਹਾ ਸਲੀਵਸ ਦਾ ਵਰਕ ਹੈ। ਨਾਲ ਤੁਹਾਨੂੰ ਇਹਦੇ ਬਾਟਮ ਦਾ ਵਰਕ ਵੀ ਮਿਲੂਗਾ, ਪ੍ਰੋਪਰ ਬਾਟਮ ਦਾ ਵਰਕ ਮਿਲੂਗਾ ਜੀ। ਪ੍ਰਾਈਸ ਇਹਦੀ ਰਹਿਣੀ ਹੈ 1600 ਰੁਪਏ। ਇਹ ਵਾਲੇ ਸੂਟ ਦੀ ਪ੍ਰਾਈਸ 1600 ਰੁਪਏ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ। ਲਓ, ਇਹ ਆਊਗਾ ਜੀ, ਇਹ ਵੀ ਕਾਫੀ ਫੇਮਸ ਡਿਜ਼ਾਈਨ ਸੀਗਾ, ਰੈਡੀ ਹੋਇਆ ਵਾ। ਲਓ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ, ਦੇਖ ਸਕਦੇ ਹੋ ਤੁਸੀਂ। ਵੀ ਨੈਕ ਬਣਿਆ ਹੋਇਆ, ਨੀਚੇ ਬਣਿਆ ਹੋਇਆ ਘੇਰਾ, 20.5 21 ਤੱਕ ਤੁਸੀਂ ਇਹਦਾ ਘੇਰਾ ਰੈਡੀ ਕਰ ਸਕਦੇ ਹੋ। ਸਾਈਡ ਤੇ ਪਾਕਟ ਵਾਲਾ ਡਿਜ਼ਾਈਨ ਹੈ, ਕਾਫੀ ਫੇਮਸ ਡਿਜ਼ਾਈਨ ਹੈ ਇੰਸਟਾ ਦਾ ਇਹ ਵਾਲਾ। ਠੀਕ ਹੈ ਜੀ, ਤੇ ਇਹ ਵਾਲੀਆਂ ਬਣੀਆਂ ਹੋਈਆਂ ਸਲੀਵਸ, ਪੂਰੀਆਂ ਫੁੱਲ ਹੈਵੀ ਸਲੀਵਸ ਆ ਜੀ ਇਹਦੀਆਂ। ਤੇ ਇਹ ਵਾਲਾ ਆਊਗਾ ਜੀ ਬਾਟਮ ਤੇ, ਪੂਰਾ ਫੁੱਲ ਹੈਵੀ ਬਾਟਮ ਦਾ ਵਰਕ ਹੈ, ਬਾਟਮ ਤੇ ਵਰਕ ਆਊਗਾ ਜੀ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਹੈ ਜੀ 1400 ਰੁਪਏ। ਠੀਕ ਹੈ ਜੀ, ਕਿਉਂਕਿ ਫਰੰਟ ਤੇ ਵਰਕ ਵੀ ਸੇਮ ਮਿਲਣਾ ਤੁਹਾਨੂੰ। ਠੀਕ ਹੈ, ਜੋ ਘੇਰੇ ਦਾ ਵਰਕ ਹੋਇਆ ਸੇਮ ਫਰੰਟ ਦਾ, ਸੇਮ ਹੀ ਤੁਹਾਨੂੰ ਬੈਕ ਦਾ ਵਰਕ ਮਿਲਣਾ। ਲਓ, ਇਹ ਇਹਦੀ ਬੈਕ ਦਾ ਵਰਕ ਹੈ ਜੀ। ਠੀਕ ਹੈ ਜੀ, ਬੈਕ ਫਰੰਟ ਸੇਮ ਆਊਗੀ ਜੀ। ਪ੍ਰਾਈਸ ਇਹ ਵਾਲੇ ਸੂਟ ਦੀ 1400 ਰਹਿਣੀ ਹੈ। ਕਾਫੀ ਸ਼ੇਡ ਦੇ ਵਿੱਚ ਸੂਟ ਹੈ ਪਸ਼ਮੀਨੇ ਦਾ, ਬਹੁਤ ਹੀ ਪਿਆਰਾ ਜੀ। ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੀ ਜੀ ਬਣੀ ਹੋਈ ਹੈ ਨੈਕ, ਨੀਚੇ ਬਣਿਆ ਹੋਇਆ ਇਹਦਾ ਘੇਰਾ, ਪਿਸਤਾ ਦੀ ਸ਼ੇਡ ਚ ਆਊਗਾ ਸੂਟ। ਘੇਰੇ ਦਾ ਪੂਰਾ ਫੁੱਲ ਹੈਵੀ ਘੇਰਾ ਬਣਿਆ ਹੋਇਆ, ਨਾਲ ਤੁਹਾਨੂੰ ਬਾਟਮ ਦਾ ਵਰਕ ਮਿਲੂਗਾ, ਬਾਟਮ ਤੇ ਵਰਕ ਆਊਗਾ ਜੀ। ਨਾਲ ਤੁਹਾਨੂੰ ਪੂਰਾ ਡਬਲ ਸਲੀਵਸ ਵਰਕ ਮਿਲੂਗਾ, ਦੇਖ ਸਕਦੇ ਹੋ, ਪੂਰਾ ਫੁੱਲ ਸਲੀਵਸ ਡਬਲ ਵਰਕ ਮਿਲੂਗਾ। ਪਸ਼ਮੀਨਾ ਰਹੂਗਾ ਜੀ, ਬਿਲਕੁਲ ਬੈਸਟ ਕੁਆਲਿਟੀ ਦਾ, ਸਟੈਂਪ ਲੱਗੀ ਹੋਈ ਹੈ ਕਿਉਂਕਿ ਇਹਦੇ ਉੱਪਰ ਕਿਸੇ ਤਰ੍ਹਾਂ ਦੀ ਕੋਈ ਬੁਰ ਨਹੀਂ ਹੋਣੀ। ਬੈਸਟ ਕੁਆਲਿਟੀ ਦਾ ਪਸ਼ਮੀਨਾ ਜੀ। ਇਹ ਵਾਲੇ ਸੂਟ ਦੀ ਜਿਹੜੀ ਪ੍ਰਾਈਸ ਰਹਿਣੀ ਹੈ ਸਿਰਫ 1200 ਰਹਿਣੀ ਹੈ ਜੀ। 1200 ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ, ਕਿਉਂਕਿ ਜਿਹੜਾ ਇਹਦਾ ਸਟੱਫ ਹੈ ਚੇਂਜ ਹੋਇਆ, ਬੈਸਟ ਕੁਆਲਿਟੀ ਦਾ ਸਟੱਫ ਲੱਗਿਆ, ਪੂਰਾ ਫੁੱਲ ਹੈਵੀ ਵਰਕ ਮਿਲੂਗਾ। ਠੀਕ ਹੈ ਜੀ, ਕੁਆਲਿਟੀ ਵਾਈਜ਼ ਇਹਨਾਂ ਦੀ ਪ੍ਰਾਈਸ ਰਹਿੰਦੀ ਹੈ ਸੂਟਾਂ ਦੀ। ਠੀਕ ਹੈ ਜੀ, ਜੋ ਫੈਬਰਿਕ ਲਗਾਇਆ ਜਾਂਦਾ, ਕੁਆਲਿਟੀ ਵਾਈਜ਼ ਲਗਾਇਆ ਜਾਂਦਾ, ਉਹਦੇ ਮੁਤਾਬਕ ਇਹਦੀ ਪ੍ਰਾਈਸ ਪੈ ਜਾਂਦੀ ਹੈ ਜੀ। ਠੀਕ ਹੈ ਜੀ, ਅਗਲਾ ਸੂਟ ਆਊਗਾ ਜੀ ਸਿਲਕ ਪਸ਼ਮੀਨੇ ਤੇ, ਸੇਮ ਡਿਜ਼ਾਈਨ ਤੁਹਾਨੂੰ ਸਿਲਕ ਪਸ਼ਮੀਨੇ ਤੇ ਮਿਲੂਗਾ ਜੀ, ਡਬਲ ਟੋਨ ਸਿਲਕ ਪਸ਼ਮੀਨਾ ਰਹੂਗਾ ਜੀ।
ਲਓ ਜੀ, ਇਹ ਡਬਲ ਟੋਨ ਸਿਲਕ ਪਸ਼ਮੀਨੇ ਤੇ ਰੈਡੀ ਹੈ ਜੀ। ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਇਹਦਾ ਨੈਕ ਦੇਖ ਸਕਦੇ ਹੋ, ਘੇਰਾ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਘੇਰਾ। ਪੂਰਾ ਫੁੱਲ ਹੈਵੀ ਸੂਟ ਆ, ਲੈਂਥ ਤੋਂ ਜਿੰਨੀ ਮਰਜ਼ੀ ਰੱਖ ਲਓ ਇਹਦੀ। ਇਹ ਆਊਗਾ ਜੀ ਬਾਟਮ ਤੇ, ਬਾਟਮ ਤੇ ਵਰਕ ਮਿਲੂਗਾ। ਇਹ ਆਊਗਾ ਜੀ ਸਲੀਵਸ ਦਾ ਵਰਕ, ਠੀਕ ਹੈ ਜੀ। ਡਬਲ ਟੋਨ ਪਸ਼ਮੀਨਾ, ਸਲੀਵਸ ਤੇ ਵੀ ਤੁਹਾਨੂੰ ਡਬਲ ਵਰਕ ਮਿਲਣਾ, ਡਬਲ ਲੇਅਰ ਦੇ ਵਿੱਚ ਸਲੀਵਸ ਦਾ ਵਰਕ ਹੈ ਜੀ, ਠੀਕ ਹੈ ਜੀ। ਨਾਲ ਤੁਹਾਨੂੰ ਬਾਟਮ ਦਾ ਵਰਕ ਹੈ, ਘੇਰੇ ਦਾ ਪੂਰਾ ਫੁੱਲ ਹੈਵੀ ਵਰਕ ਹੈ, ਨੈਕ ਵਰਕ ਹੈ। ਪ੍ਰਾਈਸ ਇਹਦੀ 1500 ਰਹਿਣੀ ਹੈ। ਇਹ ਵਾਲੇ ਸੂਟ ਦੀ ਪ੍ਰਾਈਸ 1500 ਰਹਿਣੀ ਹੈ। ਸਿਲਕ ਪਸ਼ਮੀਨੇ ਤੇ ਰੈਡੀ ਹੈ ਜੀ ਇਹ, ਠੀਕ ਹੈ ਜੀ, ਸਿਲਕ ਪਸ਼ਮੀਨੇ ਤੇ ਰੈਡੀ ਹੈ ਜੀ। ਲਓ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਇਹ ਵਾਲਾ, ਇਹ ਵੀ ਪਸ਼ਮੀਨੇ ਤੇ ਹੀ ਬਣਿਆ ਹੋਇਆ ਸੂਟ ਹੈ। ਲਓ ਚੈੱਕ ਕਰੋ ਜੀ। ਲਓ, ਇਹ ਵਾਲਾ ਸੂਟ ਦੇਖੋ ਜੀ, ਇਹਦਾ ਸਿਰਫ ਤੁਹਾਨੂੰ ਨੈਕ ਮਿਲੂਗਾ, ਜਰੀ ਵਰਕ ਹੋਇਆ ਤੇ ਘੇਰਾ ਮਿਲੂਗਾ, ਠੀਕ ਹੈ ਜੀ। ਨੈਕ ਜਰੀ ਵਰਕ ਹੋਇਆ, ਘੇਰਾ ਮਿਲੂਗਾ, ਪਸ਼ਮੀਨਾ ਸਟੱਫ ਹੈ। ਇਹਦੀ ਪ੍ਰਾਈਸ ਰਹਿਣੀ ਹੈ ਜੀ 600 ਰੁਪਏ। ਇਹਦੀ ਪ੍ਰਾਈਸ ਰਹਿਣੀ ਹੈ ਜੀ, ਇਹਦੀ ਪ੍ਰਾਈਸ ਰਹੂਗੀ 600 ਰੁਪਏ, ਠੀਕ ਹੈ ਜੀ। ਪਹਿਲਾਂ ਵੀ ਲੈ ਕੇ ਆਏ ਸੀ, ਕਾਫੀ ਮੰਗੇ ਸੀ ਭੈਣਾਂ ਨੇ ਇਹ ਵਾਲੇ ਸੂਟ, ਦੁਬਾਰਾ ਲੈ ਕੇ ਆਏ। ਇਹਦੇ ਵਿੱਚ ਆਊਗਾ ਜੀ ਇੱਕ ਮਹਿੰਦੀ ਕਲਰ, ਕਲਰ ਬਹੁਤ ਸੋਹਣਾ ਮਹਿੰਦੀ ਜਾਂ ਕਈ ਵਾਰੀ ਵੀਡੀਓ ਦੇ ਵਿੱਚ ਨਾ ਗ੍ਰੀਨ ਪੈਰਟ ਜਿਹਾ ਆ ਰਿਹਾ ਹੁੰਦਾ ਸੀ, ਗ੍ਰੀਨ ਪੈਰਟ ਜਿਹਾ ਕਲਰ ਦਿਖਦਾ ਆਪਾਂ ਨੂੰ ਵੀਡੀਓ 'ਚ, ਪਰ ਇਹ ਮਹਿੰਦੀ ਆ ਜੀ, ਬਹੁਤ ਸੋਹਣਾ ਜਿਹਾ ਕਲਰ ਮਹਿੰਦੀ ਆ ਇਹ। ਦੇਖੋ ਨੈਕ ਬਣਿਆ ਹੋਇਆ ਬਹੁਤ ਹੀ ਪਿਆਰਾ ਜਿਹਾ, ਘੇਰੇ ਤੇ ਪੂਰੇ ਤੇ ਵਰਕ ਮਿਲੂਗਾ ਤੁਹਾਨੂੰ, ਠੀਕ ਹੈ ਜੀ। ਪੂਰੇ ਘੇਰੇ ਤੇ ਵਰਕ ਮਿਲਣਾ। ਪ੍ਰਾਈਸ ਸਿਰਫ ਇਹਦੀ 600 ਰੁਪਏ ਰਹਿਣੀ ਆ ਜੀ। ਬਹੁਤ ਸੋਹਣਾ ਸਟੱਫ ਰਹਿਣਾ ਇਹ ਵੀ, ਪ੍ਰਾਈਸ ਰਹਿਣੀ ਹੈ 600 ਰੁਪਏ ਜੀ ਇਹ ਵਾਲੇ ਸੂਟ ਦੀ, ਠੀਕ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ। ਲਓ ਜੀ, ਇਹ ਕੋਟਰਾਈਜ਼ ਤੇ ਰਹੂਗਾ ਜੀ, 5 ਮੀਟਰ ਚ ਰਹਿਣਾ ਸੂਟ ਕੋਟਰਾਈਜ਼ ਤੇ, ਠੀਕ ਹੈ ਜੀ। ਰਸ਼ੀਆ ਬ੍ਰਾਂਡ ਦੀ ਕੋਟਰਾਈਜ਼ ਹੈ, ਬਿਲਕੁਲ ਬੈਸਟ ਕੁਆਲਿਟੀ ਦੀ, ਬਹੁਤ ਵਾਲੀ ਸੌਫਟ ਵਾਲੀ ਕੋਟਰਾਈਜ਼ ਹੈ ਜੀ ਇਹ, ਬਿਲਕੁਲ ਸੌਫਟ। ਪ੍ਰਾਈਸ ਰਹਿਣੀ ਹੈ ਇਹਦੀ ਸੂਟ ਦੀ 1000 ਰੁਪਏ। 1000 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਨਾਲ ਤੁਹਾਨੂੰ ਮਿਲੂਗਾ ਬਾਹਾਂ ਦਾ ਵਰਕ। ਲਓ, ਇਹ ਬਾਹਾਂ ਦਾ ਵਰਕ ਹੈ, 1000 ਰੁਪਏ ਦੀ ਪ੍ਰਾਈਸ ਹੈ ਜੀ ਸੂਟ ਦੀ। ਲਓ, ਇਸ ਤੋਂ ਅੱਗੇ ਆਊਗਾ ਜੀ, ਲਓ ਗੋਲਡਨ ਸ਼ੇਡ ਦੇ ਵਿੱਚ ਤੁਹਾਨੂੰ ਫੈਂਡੀ ਦੇ ਸੂਟ ਮਿਲੂਗਾ, ਬਹੁਤ ਹੀ ਪਿਆਰਾ, ਫਰੋਜ਼ੀ ਤੇ ਗੋਲਡਨ ਦੀ ਡਬਲ ਟੋਨ ਹੈ ਜੀ। ਦੇਖੋ ਬਹੁਤ ਪਿਆਰਾ ਜਿਹਾ ਕਲਰ ਹੈ। ਦੇਖੋ ਜੀ, ਇਹ ਵਾਲਾ ਆਊਗਾ ਜੀ ਘੇਰੇ ਦਾ ਵਰਕ। ਤੁਸੀਂ ਇਹਦਾ ਘੇਰਾ ਨਾ 24 ਇੰਚ 26 ਇੰਚ ਤੱਕ ਰੈਡੀ ਕਰ ਸਕਦੇ ਹੋ, ਇੰਨਾ ਵੱਡਾ ਇਹਦਾ ਘੇਰਾ ਬਣਿਆ ਹੋਇਆ ਜੀ। ਭਲਾ ਇਹਨੂੰ ਇਹ ਸ਼ੇਪ ਦੇ ਲਓ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਵਰਕ ਦੇਖੋ ਜੀ, ਬਹੁਤ ਪਿਆਰਾ ਜਿਹਾ ਵਰਕ ਹੈ ਇਹਦੇ ਘੇਰੇ ਦਾ। ਇਹ ਨਾਲ ਮਿਲੂਗਾ ਤੁਹਾਨੂੰ ਬਾਟਮ ਤੇ, ਇਹ ਬਾਟਮ ਤੇ ਵਰਕ ਵੀ ਮਿਲੂਗਾ ਜੀ। ਇਹ ਬਾਟਮ ਦਾ ਵਰਕ ਹੈ, ਕਾਵਿਆ ਵਰਕ ਹੋਇਆ ਜੀ, ਪੂਰਾ ਪ੍ਰੋਪਰ ਕਾਵਿਆ ਵਰਕ ਹੋਇਆ ਜੀ। ਇਹਦੇ ਉੱਪਰ ਵੀ ਕੱਟ ਵਰਕ ਹੋਈ ਹੈ, ਕਾਵਿਆ ਵਰਕ ਹੋਈ ਹੈ। ਨਾਲ ਤੁਹਾਨੂੰ ਮਿਲੂਗਾ ਜੀ ਸਲੀਵਸ ਤੇ, ਸਲੀਵਸ ਤੇ ਵਰਕ ਵੀ ਮਿਲੂਗਾ, ਬਾਟਮ ਤੇ ਵੀ ਮਿਲੂਗਾ, ਕਾਵਿਆ ਵਰਕ ਹੈ, ਗੋਲਡਨ ਸ਼ੇਡ, ਬਲੂ ਤੇ ਗੋਲਡਨ ਸ਼ੇਡ ਹੈ ਜੀ। ਇਹਦੀ ਜਿਹੜੀ ਪ੍ਰਾਈਸ ਰਹਿਣੀ ਆ 950 ਦੇ ਤੁਸੀਂ ਇਹ ਸੂਟ ਲੈ ਸਕਦੇ ਹੋ। ਦੇਖੋ ਕਿੰਨਾ ਸੋਹਣਾ ਸੂਟ ਹੈ, ਡਬਲ ਟੋਨ ਦੇ ਵਿੱਚ ਰਹਿਣਾ, ਬਹੁਤ ਹੀ ਪਿਆਰਾ ਜਿਹਾ। ਦੇਖੋ ਜੀ, ਡਬਲ ਟੋਨ ਦੇ ਵਿੱਚ ਰਹੂਗਾ ਜੀ।
950 ਚ ਲੈ ਸਕਦੇ ਹੋ ਸੂਟ, ਬਹੁਤ ਪਿਆਰਾ ਜਿਹਾ। ਲਓ, ਇਹ ਵਾਲੀ, ਇਹ ਵੀ ਫੈਂਡੀ ਦੇ ਵਿੱਚ ਆਊਗਾ। ਇਹ ਗੋਲਡਨ ਤੇ ਫਰੋਜੀ ਸੀ, ਇਹ ਸਿਲਵਰ ਤੇ ਲਾਈਟ ਗੋਲਡਨ ਜਿਹਾ ਤੇ ਫਰੋਜੀ ਜੀ ਡਬਲ ਟੋਨ ਹੈ ਜੀ। ਇਹ ਵੀ ਬਹੁਤ ਪਿਆਰਾ ਸੂਟ ਹੈ। ਲਓ, ਤੁਹਾਨੂੰ ਦਿਖਾ ਦਿੰਦੇ ਵੀਡੀਓ ਦੇ ਵਿੱਚ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਕਾਫੀ ਇਹ ਫੇਮਸ, ਇਹ ਵਾਲੇ ਕਾਫੀ ਸਟਾਕ ਮੰਗਿਆ ਜਾਂਦਾ ਜੀ, ਇਹ ਵਾਲੇ ਕਲਰਾਂ ਨੂੰ ਵਾਰ-ਵਾਰ ਮੰਗਿਆ ਜਾਂਦਾ ਸਾਡੇ ਕੋਲ ਇਹ ਕਲਰ। ਲਓ, ਇਹ ਵਾਲਾ ਬਣਿਆ ਹੋਇਆ ਬਹੁਤ ਹੀ ਪਿਆਰਾ ਜਿਹਾ ਘੇਰਾ, ਕਾਵਿਆ ਵਰਕ ਹੋਇਆ, ਕਟ ਵਰਕ ਹੋਈ ਹੈ, ਬਹੁਤ ਸੋਹਣਾ ਘੇਰਾ ਬਣਿਆ ਹੋਇਆ ਜੀ ਇਹਦਾ। ਠੀਕ ਹੈ, ਨਾਲ ਤੁਹਾਨੂੰ ਇਹਦੀ ਸਲੀਵਸ ਦਾ ਵਰਕ ਮਿਲੂਗਾ, ਨਾਲ ਤੁਹਾਨੂੰ ਬਾਟਮ ਦਾ ਵਰਕ ਮਿਲੂਗਾ। ਪ੍ਰਾਈਸ ਇਹਦੀ 950 ਰਹਿਣੀ ਹੈ। 950 ਚ ਤੁਸੀਂ ਇਹ ਸੂਟ ਲੈ ਸਕਦੇ ਹੋ। ਅੱਜ ਤੁਹਾਨੂੰ ਲੈਸ ਪ੍ਰਾਈਸ ਦੇ ਵਿੱਚ ਇਹ ਸੂਟ ਦੇ ਰਹੇ ਹਾਂ, ਬਹੁਤ ਹੀ ਪਿਆਰੇ ਜਿਹੇ ਸੂਟ। ਠੀਕ ਹੈ ਜੀ, ਇੱਕ ਇਹਦੇ ਵਿੱਚ ਇਹ ਵਾਲਾ ਸੂਟ ਆਊਗਾ। ਲਓ ਜੀ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ। ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਕਲਰ ਚੈੱਕ ਕਰੋ ਜੀ, ਮੈਂ ਤੁਹਾਨੂੰ ਕਲਰ ਦਿਖਾ ਦਾਂ, ਇੰਨਾ ਸੋਹਣਾ ਕਲਰ ਆਊਗਾ ਜੀ। 950 ਦੀ ਪ੍ਰਾਈਸ ਰਹਿਣੀ ਆ। ਲਓ, ਕਲਰ ਚੈੱਕ ਕਰੋ ਜੀ, ਇਹ ਬਹੁਤ ਪਿਆਰਾ ਜਿਹਾ ਕਲਰ ਹੈ। ਲਓ, ਘੇਰਾ ਦੇਖੋ ਜੀ, ਬਹੁਤ ਪਿਆਰਾ ਜਿਹਾ ਬਣਿਆ ਹੋਇਆ ਇਹਦਾ ਘੇਰਾ। ਠੀਕ ਹੈ ਜੀ, ਨਾਲ ਤੁਹਾਨੂੰ ਮਿਲੂਗਾ ਇਹਦੇ ਸਲੀਵਸ ਦਾ ਵਰਕ ਤੇ ਨਾਲ ਮਿਲੂਗਾ ਤੁਹਾਨੂੰ ਬਾਟਮ ਦਾ ਵਰਕ। ਐਦਾਂ ਹੀ ਸਲੀਵਸ ਤੇ ਵਰਕ ਤੇ ਕਾਵਿਆ ਵਰਕ ਹੋਊਗਾ, ਬਾਟਮ ਦਾ ਵਰਕ ਵੀ ਮਿਲੂਗਾ। ਪ੍ਰਾਈਸ ਰਹਿਣੀ ਹੈ 950। ਠੀਕ ਹੈ ਜੀ, ਨਾਲ ਹੀ ਤੁਹਾਨੂੰ ਇਹਦੀ ਬਾਟਮ ਦਾ ਵਰਕ ਵੀ ਮਿਲੂਗਾ, ਸਾਰਾ ਵਰਕ ਮਿਲਣ ਵਾਲਾ ਤੁਹਾਨੂੰ ਇਹਦਾ। ਲਓ, ਇਹ ਵੀ ਤੁਹਾਨੂੰ ਚੈੱਕ ਕਰਵਾ ਦਿੰਦੀ ਆ। ਇਹ ਇਹਦੀ ਬਾਟਮ ਤੇ ਸਲੀਵਸ ਤੇ ਆਊਗਾ ਜੀ। ਠੀਕ ਹੈ ਜੀ, ਇਹ ਆਊਗਾ ਜੀ ਘੇਰੇ ਤੇ। ਕਲਰ ਬਹੁਤ ਹੀ ਪਿਆਰਾ ਜਿਹਾ ਰਹੂਗਾ ਜੀ ਸੂਟ ਦਾ, ਦੇਖ ਸਕਦੇ ਹੋ। ਤੁਹਾਨੂੰ ਦੂਰ ਤੋਂ ਦਿਖਾ ਦਿੰਦੇ ਹਾਂ ਕਿੱਦਾਂ ਦਾ ਕਲਰ ਆਉਣਾ। ਦੇਖੋ ਜੀ, ਬਹੁਤ ਸੋਹਣਾ ਕਲਰ ਆਊਗਾ ਜੀ, ਵੱਖਰਾ ਜਿਹਾ ਕਲਰ ਹੈ ਨਾ। ਠੀਕ ਹੈ, ਪ੍ਰਾਈਸ ਇਹਦੀ ਰਹਿਣੀ ਹੈ 950 ਰੁਪਏ। ਲਓ, ਇੱਕ ਇਹ ਵਾਲਾ ਮਿਲੂਗਾ ਤੁਹਾਨੂੰ ਨੈਚੁਰਲ ਕਰੇਪ ਦੇ ਵਿੱਚ ਮਿਲੂਗਾ ਰੈਡੀ ਸੂਟ। ਠੀਕ ਹੈ ਜੀ, ਨੈਚੁਰਲ ਕਰੇਪ ਦੇ ਵਿੱਚ ਬਹੁਤ ਸੋਹਣਾ ਸੂਟ ਰਹਿਣ ਵਾਲਾ। ਠੀਕ ਹੈ ਜੀ, ਇਹਦਾ ਜਿਹੜਾ ਘੇਰਾ ਰਹੂਗਾ ਜੀ 21 ਇੰਚ ਤੱਕ ਘੇਰਾ ਰੈਡੀ ਰਹਿਣਾ ਜੀ, 21 ਇੰਚ ਤੱਕ ਘੇਰਾ ਰੈਡੀ ਰਹੂਗਾ। ਬਹੁਤ ਸੋਹਣਾ ਸੂਟ ਬਣਿਆ ਹੋਇਆ ਜੀ, ਨੈਚੁਰਲ ਕਰੇਪ ਤੇ ਆ। ਨਾਲ ਤੁਹਾਨੂੰ ਇਹਦੇ ਬਾਟਮ ਦਾ ਇਹ ਸਲੀਵਸ ਤੇ ਵਰਕ ਆਊਗਾ ਜੀ। ਠੀਕ ਹੈ, ਨਾਲ ਤੁਹਾਨੂੰ ਬਾਟਮ ਤੇ ਵਰਕ ਵੀ ਮਿਲੂਗਾ, ਇਹ ਬਾਟਮ ਤੇ ਵਰਕ ਵੀ ਆਊਗਾ ਜੀ, ਇਹ ਬਾਟਮ ਤੇ ਵਰਕ ਰਹੂਗਾ ਜੀ। ਪ੍ਰਾਈਸ ਇਹਦੀ 1500 ਰੁਪਏ ਰਹਿਣੀ ਹੈ। ਠੀਕ ਹੈ, ਨੈਚੁਰਲ ਕਰੇਪ ਤੇ ਰੈਡੀ ਹੈ, ਬਹੁਤ ਸੋਹਣਾ ਸੂਟ ਹੈ ਜੀ। ਅੱਜ ਆਫਰ ਪ੍ਰਾਈਸ ਹੈ, ਸਿਰਫ ਅੱਜ 17 16 ਸੂਟ ਤੁਹਾਨੂੰ 1500 ਦੇ ਵਿੱਚ ਮਿਲੂਗਾ ਜੀ। ਲਓ, ਇੱਕ ਇਹ ਵਾਲਾ ਮਿਲੂਗਾ ਜੀ, ਇਹ ਵੀ ਪਸ਼ਮੀਨੇ ਤੇ ਰੈਡੀ ਹੈ, ਸਿਲਕ ਪਸ਼ਮੀਨੇ ਤੇ ਬਹੁਤ ਸੋਹਣਾ ਬਣਿਆ ਹੋਇਆ ਇਹਦਾ ਘੇਰਾ, ਬਹੁਤ ਹੀ ਪਿਆਰਾ ਜਿਹਾ ਘੇਰਾ ਰਹੂਗਾ ਜੀ ਇਹਦਾ। ਤੇ ਇਹਦੀ ਨਾਲ ਰਹੂਗਾ ਜੀ ਸਲੀਵਸ ਤੇ ਵਰਕ ਵੀ ਰਹੂਗਾ। ਠੀਕ ਹੈ ਜੀ, ਸਲੀਵਸ ਤੇ ਵਰਕ ਵੀ ਰਹਿਣਾ ਜੀ ਇਹਦਾ। ਲਓ, ਇਹ ਸਲੀਵਸ ਤੇ ਵਰਕ ਆਊਗਾ ਜੀ। ਪ੍ਰਾਈਸ ਇਹਦੀ ਜਿਹੜੀ ਰਹਿਣੀ ਹੈ ਸਿਰਫ 790, 790 ਤੇ ਸੂਟ ਲੈ ਸਕਦੇ ਹੋ। ਇਹ ਸਨ ਅੱਜ ਦੇ ਸਾਡੇ ਸੂਟ ਬੁਟੀਕ ਵਰਕ ਦੇ। ਜਿਹੜਾ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲਓ, ਆਰਡਰ ਬੁੱਕ ਕਰੋ। ਕੱਲ੍ਹ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।